ਅੱਛਾ ਮੰਤਰੀ ਜੀ, ਮੰਤਰੀ ਜੀ, ਇੱਕ ਇਹਦੇ 'ਚ ਇੱਕ ਹੋਰ ਗੱਲ ਹੈ ਵੀ ਆਪਾਂ ਟੋਭਿਆਂ ਦੀ ਸਫਾਈ ਤਾਂ ਪਹਿਲਾਂ ਵੀ ਕਰਵਾਉਂਦੇ ਰਹੇ ਆ, ਲੇਕਿਨ ਲੋਕਾਂ ਦੇ ਕਹਿਣ ਦਾ ਇਹ ਹੈ, ਲੋਕ ਇਹ ਕਹਿੰਦੇ ਹੁੰਦੇ ਸੀ ਜਦੋਂ ਪਿੰਡਾਂ ਜਾਈਦਾ ਹੈ ਕਿ ਸਫਾਈ ਟੋਭਿਆਂ ਦੀ ਨਹੀਂ, ਇਕੱਲੇ ਖਜ਼ਾਨੇ ਦੀ ਹੁੰਦੀ ਹੈ, ਹੁਣ ਤੁਸੀਂ ਟੋਭਿਆਂ ਦੀ ਕਰਾ ਦਿਆ ਜੀ।
ਧੰਨਵਾਦ Speaker ਸਾਹਿਬ।
ਜੀ।
Speaker ਸਾਹਿਬ, ਅਹ, ਮੈਂ ਤੁਹਾਡੇ ਮਾਰਫਤ ਵਜ਼ੀਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਸਰ, ਇਹ ਟੋਬਿਆਂ ਦੀ ਪ੍ਰੋਬਲਮ ਸਾਰੇ Punjab ਦੀ ਹੈ, ਇਕੱਲੇ ਗਿੱਦੜਬਾਹੇ ਹਲਕੇ ਦੀ ਨਹੀਂ ਹੈ। ਸਰ, ਕੀ ਕੋਈ ਇਹੋ ਜਿਹੀ ਪਾਲਿਸੀ ਤਜਵੀਜ਼ ਦੇ ਵਿੱਚ ਹੈ ਗਵਰਨਮੈਂਟ ਦੇ ਵਿੱਚ ਕਿ ਵੱਖ-ਵੱਖ ਪਿੰਡਾਂ ਦੇ ਟੋਬੇ ਜਿਹੜੇ ਹੈਗੇ ਆ, ਉਹਨਾਂ ਨੂੰ ਇੰਟਰਕਨੈਕਟ ਕਰਾ ਕੇ ਤੇ ਇੱਕ ਐਸਟੀਪੀ ਉਹਦੇ ਉੱਤੇ ਲਗਾਇਆ ਜਾਵੇ? ਕਿਉਂਕਿ ਸਰ, ਜਿਵੇਂ ਪਹਿਲਾਂ ਸੀਗਾ, ਪਹਿਲਾਂ ਇਹਦੇ ਵਿੱਚ ਜਿਹੜਾ ਪਾਣੀ ਜਾਂਦਾ ਸੀ ਉਹ ਮਾੜਾ ਨਹੀਂ ਸੀ। ਹੁਣ ਇਹਦੇ ਵਿੱਚ ਕੈਮੀਕਲਸ ਜਿਹੜੇ ਆਪਾਂ ਨਹਾਉਂਦੇ ਧੋਨੇ ਆ ਜਾਂ ਉੱਥੇ ਕੋਈ ਕਾਰੋਬਾਰ ਹੁੰਦਾ, ਉਹ ਸਾਰਾ ਟੋਬਿਆਂ ਦੇ ਵਿੱਚ ਜਾਂਦਾ, ਫਿਰ ਸਾਡੇ ਗਰਾਊਂਡ ਲੈਵਲ ਜਿਹੜਾ ਪਾਣੀ ਹੈ ਉਹਦੇ ਵਿੱਚ ਜਾਂਦਾ ਹੈ। ਕੀ ਕੀ ਗਵਰਨਮੈਂਟ ਦੇ ਵਿੱਚ ਅਹ, ਦੇ ਗਵਰਨਮੈਂਟ ਦੇ ਜ਼ਿਹਨ ਦੇ ਵਿੱਚ ਕੋਈ ਇਹੋ ਜਿਹੀ ਤਜਵੀਜ਼ ਹੈਗੀ ਹੈ ਕਿ ਜਿਹਦੇ ਵਿੱਚ ਸਾਰੇ ਪਿੰਡਾਂ ਦੇ ਟੋਬੇ ਇੰਟਰਕਨੈਕਟ ਕੀਤੇ ਜਾਵੇ, ਐਸਟੀਪੀ ਲਾਇਆ ਜਾਵੇ ਤੇ ਉਹ ਪਾਣੀ ਫਿਰ ਮੁੜ ਕੇ ਸਾਡੇ ਐਗਰੀਕਲਚਰ ਯੂਜ਼ ਵਾਸਤੇ ਯੂਜ਼ ਹੋਵੇ? Thank you.
Thank you. ਸਵਾਲ ਵੱਖਰਾ ਬਣਦਾ, ਪਰ ਇਹਨਾਂ ਦਾ ਸੁਜੈਸ਼ਨ ਨੋਟ ਕਰ ਲਓ ਜੀ ਮੰਤਰੀ ਜੀ। ਹਾਂ ਜੀ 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 ਸਵਾਲ ਵੱਖਰਾ। ਨਹੀਂ, ਉਹ ਤੇ ਅਹ, ਯਾਰ ਅਗਰ ਸਵਾਲ ਹੁੰਦਾ ਤਾਂ then he could have. ਚਲੋ ਬੈਠ ਜਾਓ, ਬੈਠ, ਚਲੋ ਬੈਠੋ ਜੀ। ਉਹ ਹੈਨਰੀ ਸਾਹਿਬ ਬੈਠੋ, ਤੁਸੀਂ ਬੈਠ ਜਾਓ। ਅੱਛਾ ਮੰਤਰੀ ਜੀ, ਮੰਤਰੀ ਜੀ, ਇੱਕ ਇਹਦੇ 'ਚ ਇੱਕ ਹੋਰ ਗੱਲ ਹੈ ਵੀ ਆਪਾਂ ਟੋਭਿਆਂ ਦੀ ਸਫਾਈ ਤਾਂ ਪਹਿਲਾਂ ਵੀ ਕਰਵਾਉਂਦੇ ਰਹੇ ਆ, ਲੇਕਿਨ ਲੋਕਾਂ ਦੇ ਕਹਿਣ ਦਾ ਇਹ ਹੈ, ਲੋਕ ਇਹ ਕਹਿੰਦੇ ਹੁੰਦੇ ਸੀ ਜਦੋਂ ਪਿੰਡਾਂ ਜਾਈਦਾ ਹੈ ਕਿ ਸਫਾਈ ਟੋਭਿਆਂ ਦੀ ਨਹੀਂ, ਇਕੱਲੇ ਖਜ਼ਾਨੇ ਦੀ ਹੁੰਦੀ ਹੈ, ਹੁਣ ਤੁਸੀਂ ਟੋਭਿਆਂ ਦੀ ਕਰਾ ਦਿਆ ਜੋ।